aam aadmi party ਦੇ ਵਿਧਾਨ ਸਭਾ ਹਲਕਾ ਸਨੌਰ ਤੋਂ MLA Harmeet Singh Pathanmajra, ਜਿਹੜੇ ਇਸ ਟਾਈਮ ਬੁਰੀ ਤਰ੍ਹਾਂ ਵਿਵਾਦਾਂ ਵਿੱਚ ਘਿਰੇ ਹੋਏ ਨੇ, ਪਟਿਆਲਾ ਪੁਲਿਸ, ਪੰਜਾਬ ਪੁਲਿਸ ਉਹਨਾਂ ਨੂੰ ਫੜਨ ਵਾਸਤੇ ਹਰਿਆਣੇ ਦੇ ਵਿੱਚ ਛਾਪੇਮਾਰੀ ਵੀ ਕਰ ਰਹੀ ਹੈ ਕਿ ਆਖਰ ਉਹਨੂੰ ਕਾਬੂ ਕੀਤਾ ਜਾ ਸਕੇ, ਕਿਉਂਕਿ ਉਹਦੇ ਖਿਲਾਫ ਇੱਕ 45 ਸਾਲਾ ਔਰਤ ਦੀ ਸ਼ਿਕਾਇਤ ਤੋਂ ਬਾਅਦ ਜਿਹੜਾ ਵਾ 376 IPC ਤਹਿਤ ਮੁਕੱਦਮਾ ਦਰਜ ਕੀਤਾ ਸੀ। 3 ਸਾਲ ਪੁਰਾਣੀ ਸ਼ਿਕਾਇਤ ਤੋਂ ਬਾਅਦ ਮੁਕੱਦਮਾ ਦਰਜ ਹੋਇਆ। ਹਰਿਆਣੇ 'ਚ ਭੱਜ ਗਏ ਹੈਗੇ ਨੇ, ਪੁਲਿਸ ਫੜ ਰਹੀ ਹੈ, ਲੇਕਿਨ ਉਸੇ ਦਰਮਿਆਨ ਹੁਣ aam aadmi party ਨੇ 10-12 ਵਿਧਾਇਕਾਂ ਤੇ ਹੋਰ ਤਿੱਖੀ ਨਜ਼ਰ ਰੱਖ ਰਹੀ ਹੈ, ਜਿਨ੍ਹਾਂ ਦੇ ਖਿਲਾਫ ਭਾਰੀਆਂ ਸ਼ਿਕਾਇਤਾਂ ਆ ਰਹੀਆਂ ਸੀ, ਵੰਨ-ਸੁਵੰਨੀਆਂ ਸ਼ਿਕਾਇਤਾਂ ਆ ਰਹੀਆਂ ਸੀ, ਜਿਹਦੇ ਨਾਲ ਪਾਰਟੀ ਬਦਨਾਮ ਹੋ ਰਹੀ ਸੀ। ਇਹ 10-12 ਵਿਧਾਇਕਾਂ ਦੇ ਵਿੱਚ ਜਿਹੜੇ ਨੇ 3 ਔਰਤਾਂ ਵੀ aam aadmi party ਦੀਆਂ ਨੇ, ਜਿਹੜੀਆਂ ਵੱਖ-ਵੱਖ ਵਿਧਾਨ ਸਭਾ ਹਲਕਾ ਤੋਂ MLA ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਪਟਿਆਲਾ ਦੇ ਵਿਧਾਇਕਾਂ ਦੇ ਬੌਸ ਮੰਨੇ ਜਾਂਦੇ ਸੀ। ਉਹ ਪਟਿਆਲਾ ਦੇ MLA ਦੀ ਇੱਕ ਵੱਖਰੀ ਯੂਨੀਅਨ ਦੇ ਤੌਰ ਤੇ ਸਮਾਜ 'ਚ ਵਿਚਰਦੇ ਸੀ ਤੇ ਹਰਮੀਤ ਸਿੰਘ ਪਠਾਨ ਮਾਜਰਾ ਦੀ ਬਥੇਰੀ ਚੱਲਦੀ ਸੀ। ਇੱਥੋਂ ਤੱਕ ਚਰਚੇ ਵੀ ਹੈ ਕਿ ਕਈ ਤਾਂ ਮੰਤਰੀ ਇਸ MLA ਦੇ ਜ਼ਰੀਏ ਕੰਮ ਕਰਵਾਉਂਦੇ ਸੀ ਸਰਕਾਰੀ ਦਰਬਾਰੇ। ਮਾਮਲਾ ਹੁਣ ਸਾਰਾ ਗੰਭੀਰ ਬਣ ਚੁੱਕਾ ਹੈਗਾ, ਜਿਸ ਕਰਕੇ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਆਪਣਾ ਬੌਸ ਸਮਝਦੇ ਸੀ, ਉਹਨਾਂ ਵੀ 360 ਕੀ 720 ਡਿਗਰੀ ਤੇ ਯੂ ਟਰਨ ਲੈ ਲਿਆ ਹੈਗਾ। ਹੁਣ ਤੇ ਮੁੱਕਰ ਚੁੱਕੇ ਹੈਗੇ ਨੇ ਕਿ ਸਾਡਾ ਤੇ ਕੋਈ ਉਹਨਾਂ ਦਾ ਲੈਣਾ ਦੇਣਾ ਨਹੀਂ ਸੀ, ਉਹ ਜਾਣੇ, ਪਾਰਟੀ ਜਾਣੇ ਜਾਂ ਸਰਕਾਰ ਜਾਣੇ। ਲੇਕਿਨ ਸੱਚ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੀ ਪੰਜਾਬ ਦੇ ਵਿੱਚ ਤੂਤੀ ਬੋਲਦੀ ਸੀ। ਬਹੁਤ ਸਾਰੀਆਂ ਸ਼ਿਕਾਇਤਾਂ ਉਹਦੇ ਖਿਲਾਫ ਸਨ, ਲੇਕਿਨ ਉਦੋਂ ਹੱਥ ਬਹੁਤ ਵੱਡਾ ਸੀ। ਹੁਣ ਹੱਥ ਦਿੱਲੀ ਵਾਲੇ ਨੇ ਚੁੱਕ ਲਿਆ ਗਿਆ ਤੇ ਜਿਸ ਕਰਕੇ ਮੁਸੀਬਤਾਂ ਦੇ ਵਿੱਚ ਘਿਰਿਆ ਹੋਇਆ MLA Harmeet Singh Pathan Majra. ਪਰ ਖਬਰ ਸਾਹਮਣੇ ਆ ਰਹੀ ਹੈ ਕਿ aam aadmi party ਨੇ 10-12 ਵਿਧਾਇਕਾਂ ਤੇ ਤਿੱਖੀ ਨਜ਼ਰ ਰੱਖੀ ਹੋਈ ਹੈ। ਦੱਸਿਆ ਜਾ ਰਿਹਾ ਕਿ ਕਈਆਂ ਦੇ ਖਿਲਾਫ ਤੇ ਬਹੁਤ ਸਾਰੀਆਂ ਸ਼ਿਕਾਇਤਾਂ ਸੀ ਤੇ ਕਈਆਂ ਦੀ ਜਿਹੜੀ ਲਾਇਲਟੀ ਆ ਪਾਰਟੀ ਪ੍ਰਤੀ, ਜਿਹੜੀ ਵਫਾਦਾਰੀ, ਉਹ ਘਟ ਗਈ ਸੀ, ਦੂਜੀਆਂ ਪਾਰਟੀਆਂ ਦੇ ਨਾਲ ਯਾਰੀ ਲਾਉਣ ਨੂੰ ਫਿਰਦੇ ਸੀ, ਜਿਸ ਕਰਕੇ ਹੁਣ aam aadmi party ਨੇ ਇਹਨਾਂ ਵਿਧਾਇਕਾਂ ਤੇ ਤਿੱਖੀ ਨਜ਼ਰ ਰੱਖ ਲਈ ਹੈ, ਜਿਹਦੇ 'ਚ 3 aam aadmi party ਦੀਆਂ ਮਹਿਲਾ ਵਿਧਾਇਕ ਵੀ ਸ਼ਾਮਲ ਨੇ। aam aadmi party ਦੇ ਵਿਧਾਨ ਸਭਾ ਹਲਕਾ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਖਿਲਾਫ ਪੁਲਿਸ ਕੇਸ ਦਾ ਮਾਮਲਾ ਆਮ ਨਹੀਂ ਜਾਪਦਾ, ਕੋਈ ਵਜ੍ਹਾ ਹੋਰ ਹੈ। ਔਰ ਪੰਜਾਬ ਵਿਧਾਨ ਸਭਾ ਚੋਣਾਂ ਦੇ ਨੂੰ ਅਗਲੀਆਂ 2027 ਦੀ ਗੱਲ ਕੀਤੀ ਜਾਵੇ ਤਾਂ ਗਿਣਤੀ ਦੇ 14-15 ਮਹੀਨੇ ਬਾਕੀ ਨੇ ਤੇ ਤਰਨਤਾਰਨ ਦੀ ਜਿਮਨੀ ਚੋਣ ਤੇ ਸ਼ਾਇਦ ਨਵੰਬਰ ਦੇ ਵਿੱਚ ਹੋ ਜਾਵੇਗੀ, ਜਿਹਦੇ ਚੱਲਦੇ ਹੁਣ ਪਾਰਟੀ ਨੂੰ ਭਾਜੜਾਂ ਪੈ ਚੁੱਕੀਆਂ ਕਿ ਹਰਮੀਤ ਸਿੰਘ ਪਠਾਨ ਮਾਜਰਾ ਵਰਗੇ ਕੋਈ ਹੋਰ ਤੇ ਨਹੀਂ ਆ ਜਿਨ੍ਹਾਂ ਦੀ ਸਰਕਾਰ ਦੇ ਵਿੱਚ ਤੂਤੀ ਬੋਲਦੀ ਜਾਂ ਸਰਕਾਰ ਨਾਲ ਵਿਗੜੇ ਹੋਏ ਨੇ ਜਾਂ ਉਹਨਾਂ ਦੇ ਖਿਲਾਫ ਸਰਕਾਰ ਨੂੰ ਬਥੇਰੀਆਂ ਸ਼ਿਕਾਇਤਾਂ ਆਉਂਦੀਆਂ ਸੀ, ਲੇਕਿਨ ਉਹਨਾਂ ਸ਼ਿਕਾਇਤਾਂ ਦਾ ਨਿਪਟਾਰਾ ਕਿਤੇ ਵੀ ਨਹੀਂ ਸੀ।
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸਿਆਸੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆਮ ਆਦਮੀ ਪਾਰਟੀ ਨੇ, ਜਾਂ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਬਾਕੀ ਵਿਧਾਇਕਾਂ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਸ MLA ਨੇ ਵੀ ਕੁਝ 19-21 ਕੀਤੀ ਤਾਂ ਹਸ਼ਰ ਹਰਮੀਤ ਸਿੰਘ ਪਠਾਨ ਮਾਜਰਾ ਵਰਗਾ ਹੋ ਸਕਦਾ, ਕਿਉਂਕਿ ਬਹੁਤ ਸਾਰੇ MLAs ਦੇ ਖਿਲਾਫ ਜਿਹੜੀਆਂ ਪਾਰਟੀ ਹਾਈ ਕਮਾਨ ਨੂੰ ਸ਼ਿਕਾਇਤਾਂ ਪੁੱਜੀਆਂ ਹੋਈਆਂ। ਸ਼ਿਕਾਇਤਾਂ ਬਗਾਨਿਆਂ ਨੇ ਨਹੀਂ ਦਿੱਤੀਆਂ, ਸਗੋਂ ਆਮ ਆਦਮੀ ਪਾਰਟੀ ਦੇ ਭਮੱਕੜਾਂ ਨੇ, ਵਰਕਰਾਂ ਨੇ ਤੇ ਵਲੰਟੀਅਰਾਂ ਨੇ ਦਿੱਤੀਆਂ ਹੋਈਆਂ ਨੇ, ਜਿਹੜੇ MLA ਦੇ ਜਿਹੜੇ ਨੇ ਉਹ ਆਪਣੇ ਆਪਣੇ ਹਲਕੇ ਦੇ ਵਿੱਚ ਕੀ ਕੁਝ ਕਰ ਰਹੇ ਨੇ ਤੇ ਕੀ ਕੁਝ ਨਹੀਂ ਕਰ ਰਹੇ ਹੈਗੇ। ਔਰ ਸਭ ਤੋਂ ਵੱਡੀ ਗੱਲ ਕਿ ਹੁਣ ਆਮ ਆਦਮੀ ਪਾਰਟੀ ਜਿਹੜਾ ਵਾ ਆਪਣੇ ਅਕਸ ਨੂੰ ਬਚਾਉਣ ਦੀ ਜਾਂ ਅਕਸ ਦੀ ਬਹਾਲੀ ਵਿੱਚ ਰੁੱਝ ਚੁੱਕੀ ਹੈਗੀ ਆ, ਔਰ ਹੁਣ ਪਾਰਟੀ ਨੇ ਸੰਕੇਤ ਦਿੱਤਾ ਕਿ ਇਸ ਤਰ੍ਹਾਂ ਹੁਣ ਕਿਸੇ ਨੂੰ ਵੀ ਜਿਹੜੀ ਆ ਬਖਸ਼ਿਆ ਨਹੀਂ ਜਾਊਗਾ, ਜਿਹੜੇ ਵੀ ਪਾਰਟੀ ਪ੍ਰਤੀ ਵਫਾਦਾਰੀ, ਲਾਇਲਟੀ ਖਤਮ ਹੋ ਗਈ ਹੈ ਜਾਂ ਫਿਰ ਪਾਰਟੀ ਨੂੰ ਬਦਨਾਮ ਕਰਨ ਵਾਸਤੇ ਦੂਜੀਆਂ ਪਾਰਟੀਆਂ ਦੇ ਨਾਲ ਸਾਂਝਾਂ ਪਾ ਰਹੇ ਨੇ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਵਿਧਾਇਕ ਜਿਹੜੇ ਹਰਮੀਤ ਸਿੰਘ ਪਠਾਨਮਾਜਰਾ ਖਿਲਾਫ ਜਿਸ ਔਰਤ ਨੇ ਸ਼ਿਕਾਇਤ ਦਿੱਤੀ, ਉਹ 26 ਅਗਸਤ ਨੂੰ ਸ਼ਿਕਾਇਤ ਦਰਜ ਕੀਤੀ ਗਈ ਸੀ ਤੇ ਉਸ ਤੋਂ ਉਸੇ ਦਰਮਿਆਨ ਹੀ ਹਰਮੀਤ ਸਿੰਘ ਪਠਾਨਮਾਜਰਾ ਨੇ ਇੱਕ ਪੰਜਾਬ ਦੇ ਸੀਨੀਅਰ IAS ਅਫਸਰ ਨੂੰ ਲੈ ਕੇ ਸਰਕਾਰ ਨੂੰ, ਦਿੱਲੀ ਵਾਲਿਆਂ ਨੂੰ ਘੇਰਿਆ ਸੀ ਤੇ ਜਿਸ ਤੋਂ ਬਾਅਦ ਉਹਦੇ ਖਿਲਾਫ 1 ਸਤੰਬਰ 2025 ਨੂੰ ਰਾਤ ਦੇ 11:05 ਤੇ ਜਿਹੜਾ ਮੁਕੱਦਮਾ ਦਰਜ ਹੋ ਗਿਆ ਸੀ। ਇਸ ਤੋਂ ਬਾਅਦ ਬੀਤੇ ਦਿਨ ਹੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਨੇਤਾ ਬਲਤੇਜ ਪੰਨੂ ਹੋਣਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ। ਹਾਲਾਂਕਿ ਸਰਕਾਰੀ ਪੱਖ ਜਾਂ ਫਿਰ ਪੁਲਿਸ ਦਾ ਪੱਖ ਨਹੀਂ ਆਇਆ ਸੀ, ਪਾਰਟੀ ਵੱਲੋਂ ਬਲਤੇਜ ਪੰਨੂ ਹੋਣਾਂ ਨੇ ਆਪਣਾ ਜਿਹੜਾ ਵਾ ਪੱਖ ਰੱਖਿਆ ਹੈਗਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਪਾਰਟੀ ਤਰਫੋਂ ਗਲਤ ਕੰਮ ਕਰਨ ਵਾਲੇ ਲੋਕਾਂ ਦੀ ਕੋਈ ਵੀ ਥਾਂ ਨਹੀਂ ਹੈ ਤੇ ਕੋਈ ਵੀ ਸੁਰੱਖਿਆ ਨਹੀਂ ਹੈ। ਪਾਰਟੀ ਨੈਤਿਕ ਮੁੱਦਿਆਂ ਤੇ ਦ੍ਰਿੜ ਹੈ। ਉਹਨੇ ਵੀ ਕਿਹਾ ਸੀ ਕਿ ਵਿਧਾਇਕ ਵੱਲੋਂ ਹੁਣ ਧਿਆਨ ਭਟਕਾਉਣ ਲਈ ਇਲਜ਼ਾਮ ਲਗਾਏ ਜਾ ਰਹੇ ਨੇ। ਦੱਸਣਯੋਗ ਹੈ ਕਿ ਵਿਧਾਇਕ ਪਠਾਨ ਮਾਜਰਾ ਅਕਸਰ ਹੀ ਸਰਕਾਰ ਵਿੱਚ ਫੁੱਫੜ ਵਜੋਂ ਜਾਣਿਆ ਜਾਂਦਾ ਸੀ। ਵਿਧਾਇਕ ਪਠਾਨ ਮਾਜਰਾ ਦੇ 2 ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਜਨਤਕ ਤੌਰ ਤੇ ਨਿਸ਼ਾਨੇ ਤੇ ਲਿਆ ਸੀ ਅਤੇ ਤਿੱਖੇ ਸਿਆਸੀ ਹਮਲੇ ਕੀਤੇ ਸੀ। ਉਹ ਸਿਆਸੀ ਹਮਲੇ ਸਰਕਾਰ ਪਚਾ ਨਹੀਂ ਸਕੀ ਹੈਗੀ, ਸਰਕਾਰ ਸਹਿਣ ਨਹੀਂ ਕਰ ਸਕੀ ਤੇ ਜਿਸ ਤੋਂ ਬਾਅਦ ਇੱਕ 3 ਸਾਲ ਪੁਰਾਣੀ ਸ਼ਿਕਾਇਤ ਤੇ ਜਿਹੜਾ ਵਾ ਹਰਮੀਤ ਸਿੰਘ ਪਠਾਨ ਮਾਜਰਾ ਤੇ ਮੁਕੱਦਮਾ ਦਰਜ ਕੀਤਾ। ਹਾਲਾਂਕਿ ਚਰਚਾ ਵਿਰੋਧੀ ਇਹ ਵੀ ਕਹਿ ਰਹੇ ਨੇ, ਉਹਨਾਂ ਵੀ ਪ੍ਰੈਸ ਕਾਨਫਰੰਸ ਕਰ ਦਿੱਤੀਆਂ ਸਨ ਕਿ ਪਹਿਲਾਂ ਸਰਕਾਰ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦੇ ਚੁੱਕੀ ਆ ਕਿ ਇਸ ਸ਼ਿਕਾਇਤ ਦੇ ਵਿੱਚ ਕੁਝ ਵੀ ਨਵਾਂ ਨਹੀਂ ਹੈ। ਹੁਣ ਸਰਕਾਰ ਅੰਦਰ ਤਾਕਤ ਰੱਖਣ ਵਾਲੇ ਇਸ ਫੁੱਫੜ ਖਿਲਾਫ ਕਾਰਵਾਈ ਕਰਕੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੇ ਸੁਨੇਹਾ ਬਾਕੀ MLAs ਨੂੰ ਵੀ ਦੇ ਦਿੱਤਾ। ਸੂਤਰਾਂ ਅਨੁਸਾਰ ਆਮ ਆਦਮੀ ਪਾਰਟੀ ਦੇ ਅਜਿਹੇ 10-12 ਵਿਧਾਇਕ ਦੱਸੇ ਜਾ ਰਹੇ ਨੇ ਜਿਨ੍ਹਾਂ ਤੇ ਹੁਣ ਪਾਰਟੀ ਨੇ ਨਜ਼ਰ ਰੱਖ ਲਈ ਹੈ, ਜਿਨ੍ਹਾਂ ਖਿਲਾਫ ਪਾਰਟੀ ਅੰਦਰ ਸ਼ਿਕਾਇਤਾਂ ਮਿਲੀਆਂ ਹਨ ਅਤੇ ਇਹਨਾਂ ਵਿੱਚ ਆਮ ਆਦਮੀ ਪਾਰਟੀ ਦੀਆਂ 3 ਲੇਡੀ MLA ਵੀ ਸ਼ਾਮਲ ਹੈ, ਜਿਨ੍ਹਾਂ ਦੇ ਖਿਲਾਫ ਵੀ ਜਿਹੜੀ ਆ ਕਾਰਵਾਈ ਆਉਣ ਵਾਲੇ ਸਮੇਂ 'ਚ ਹੋ ਸਕਦੀ ਆ। ਜ਼ਿਆਦਾਤਰ ਜਿਹੜੇ ਇਹਨਾਂ 10-12 ਵਿਧਾਇਕਾਂ ਦੇ ਵਿੱਚ ਉਹ ਮਾਲਵੇ ਦੇ ਨੇ MLA ਦੱਸੇ ਜਾ ਰਹੇ ਨੇ।
ਜਿਨ੍ਹਾਂ ਨੂੰ ਲੈ ਕੇ ਸਰਕਾਰ ਵੀ ਕਾਫੀ ਪਰੇਸ਼ਾਨ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਹਰਮੀਤ ਸਿੰਘ ਪਠਾਨਮਾਜਰਾ ਦੇ ਨਾਲ ਉੱਠਣ ਬੈਠਣ ਵਾਲੇ, ਮਿਲਣ ਜੁਲਣ ਵਾਲੇ ਬਹੁਤ ਸਾਰੇ ਜਿਹੜੇ MLA ਨੇ, ਉਹਨਾਂ ਨੇ ਪਾਸਾ ਹੀ ਵੱਟ ਲਿਆ, ਉਹਨਾਂ ਨੇ ਗੱਲ ਕਰਨੀ ਵੀ ਬੰਦ ਕਰ ਦਿੱਤੀ ਆ। ਉਹਨਾਂ ਨੂੰ ਲੱਗਦਾ ਕਿ ਕਿਤੇ ਹਰਮੀਤ ਸਿੰਘ ਪਠਾਨਮਾਜਰਾ ਦੇ ਨਾਲ ਉਹ ਵੀ ਕਿਤੇ ਨਾ ਕਿਤੇ ਸਰਕਾਰ ਦੀ ਕਿਤੇ ਕੁੜਕੀ 'ਚ ਨਾ ਫਸ ਜਾਣ, ਕਿਉਂਕਿ ਬਹੁਤ ਸਾਰੇ MLAs ਦੇ ਖਿਲਾਫ ਸਰਕਾਰ ਨੂੰ ਤੇ ਹਾਈ ਕਮਾਨ ਨੂੰ ਸ਼ਿਕਾਇਤਾਂ ਪੁੱਜੀਆਂ ਸੀ, ਸ਼ਿਕਾਇਤਾਂ ਵੀ ਵੰਨ-ਸੁਵੰਨੀਆਂ ਸੀ, ਜਿਹਦੇ 'ਚ ਬਹੁਤ ਸਾਰੇ ਲੋਕਾਂ ਨੇ ਸ਼ਿਕਾਇਤਾਂ aam aadmi party ਦੇ ਵਲੰਟੀਅਰ ਨੇ ਇੱਕ ਤੇ ਜਿਹੜੇ ਨਜ਼ਰਅੰਦਾਜ਼ ਕੀਤੇ ਜਾਂਦੇ, ਬਾਕੀ ਜਿਹੜੇ ਹੋਰ ਜਿਹੜੇ ਮਾੜੇ ਮੋਟੇ ਚੰਗੇ ਮਾੜੇ ਕਾਲੇ ਚਿੱਟੇ ਧੰਦੇ ਸੀ, ਉਹਨਾਂ ਨੂੰ ਲੈ ਕੇ ਵੀ ਜਿਹੜੀਆਂ ਵਾ ਦਿੱਲੀ ਵਾਲਿਆਂ ਕੋਲ ਤੇ ਪੰਜਾਬ ਵਾਲਿਆਂ ਕੋਲ ਜਿਹੜੀਆਂ ਵਾ ਇਹਨਾਂ ਵਿਧਾਇਕਾਂ ਦੇ ਖਿਲਾਫ ਜਿਹੜੀਆਂ ਵਾ ਉਹ ਸ਼ਿਕਾਇਤਾਂ ਪੁੱਜੀਆਂ ਸੀ, ਜਿਸ ਕਰਕੇ ਹੁਣ ਬਾਕੀ ਵਿਧਾਇਕਾਂ ਨੂੰ ਵੀ ਭਾਜੜਾਂ ਪੈ ਚੁੱਕੀਆਂ ਨੇ। ਕਈਆਂ ਨੇ ਤੇ ਕਿਨਾਰਾ ਹੀ ਹਰਮੀਤ ਸਿੰਘ ਪਠਾਨਮਾਜਰਾ ਤੋਂ ਕਰ ਲਿਆ। ਹਾਲਾਂਕਿ ਚਰਚਾ ਇਹ ਵੀ ਹੈ ਕਿ ਜਦੋਂ ਪਟਿਆਲਾ ਪੁਲਿਸ ਹਰਮੀਤ ਸਿੰਘ ਪਠਾਨਮਾਜਰਾ ਨੂੰ ਕਰਨਾਲ ਜ਼ਿਲ੍ਹੇ ਵਿੱਚ ਫੜਨ ਗਈ ਸੀ ਤਾਂ ਉਸ ਸਮੇਂ ਵੀ ਉਹਨਾਂ ਨੇ ਨਹਾ ਧੋ ਕੇ ਪ੍ਰਸ਼ਾਦੇ ਛਕ ਕੇ ਨਾਲੇ ਪੁਲਿਸ ਵਾਲਿਆਂ ਨੂੰ ਪ੍ਰਸ਼ਾਦੇ ਛਕਾਏ ਤੇ ਨਾਲੇ ਇਸੇ ਦੌਰਾਨ ਉਹਨਾਂ ਨੇ ਕਈ MLAs ਦੇ ਨਾਲ ਕਾਨਫਰੰਸ ਕਾਲ ਵੀ ਕੀਤੀ ਸੀ ਤੇ ਕਈ ਉਹਨੂੰ ਬਥੇਰੀ ਹੱਲਾਸ਼ੇਰੀ ਦਿੰਦੇ ਰਹੇ ਨੇ, ਜਿਸ ਦੇ ਚੱਲਦਿਆਂ ਹਰਮੀਤ ਸਿੰਘ ਪਠਾਨਮਾਜਰਾ ਜਿਹੜੇ ਨੇ ਦੱਸਿਆ ਰਿਹਾ ਕਿ ਜ਼ਿਆਦਾ ਹੀ ਫੂਕ ਛਕ ਗਏ ਸੀ, ਪਾਰਟੀ ਦੇ ਖਿਲਾਫ ਇੰਨਾ ਬੋਲ ਗਏ ਤੇ ਹੁਣ ਐਡਾ ਵੱਡਾ ਖਿਲਾਰਾ ਪੈ ਗਿਆ ਕਿ ਇੱਕ ਸ਼ਕਤੀਸ਼ਾਲੀ MLA ਜਾਂ ਪਾਵਰਫੁਲ MLA ਤੋਂ ਇੱਕ ਜਿਵੇਂ ਪੁਲਿਸ ਨੇ ਦੱਸੀ ਕਹਾਣੀ ਕਿ ਗੋਲੀਆਂ ਚਲਾਈਆਂ, ਇੱਕ ਕ੍ਰਿਮੀਨਲ ਦੇ ਤੌਰ ਤੇ ਉਹਨਾਂ ਨੂੰ ਪੇਸ਼ ਕੀਤਾ ਗਿਆ ਹੈਗਾ। ਹਾਲਾਂਕਿ ਪੰਜਾਬ ਦੇ ਵਿੱਚ ਤੇ ਚਰਚਾ ਇਹ ਹੈ ਕਿ ਹਰਮੀਤ ਸਿੰਘ ਪਠਾਨਮਾਜਰਾ ਦੇ ਨਾਲ ਧੱਕਾ ਹੋਇਆ, ਜਿਵੇਂ ਵਿਰੋਧੀ ਧਿਰ ਕਹਿ ਰਹੇ, ਲੇਕਿਨ ਸਨੌਰ ਦੇ ਹਲਕੇ ਦੇ ਜਿਹੜੇ ਲੋਕ ਉਹ ਕਹਿੰਦੇ ਕਾਫੀ ਖੁਸ਼ ਦੱਸੇ ਜਾ ਰਹੇ ਨੇ, ਕਿਉਂਕਿ ਇਹਨਾਂ ਦਾ ਜਿਹੜਾ ਸੁਭਾਅ ਜਾਂ ਲੋਕਾਂ ਨੂੰ ਡਰਾਉਣਾ ਜਾਂ ਧਮਕਾਉਣਾ, ਉਹਨਾਂ ਨੂੰ ਲੈ ਕੇ ਵੀ ਜਿਹੜੇ ਲੋਕ ਕਾਫੀ ਪਰੇਸ਼ਾਨ ਸੀ। ਇਹ ਵੀ ਚਰਚਾ ਹੈ ਕਿ ਬੀਤੇ ਦਿਨ ਹੀ ਪਟਿਆਲਾ ਪੁਲਿਸ ਨੇ, ਵਿਜੀਲੈਂਸ ਨੇ ਕਈ ਸਰਪੰਚਾਂ ਦੇ ਘਰ ਜਿਹੜੀ ਆ ਉਹ ਛਾਪੇਮਾਰੀ ਵੀ ਕੀਤੀ ਹੈਗੀ ਆ, ਕਈਆਂ ਨੂੰ ਸੁਨੇਹੇ ਵੀ ਦੇ ਦਿੱਤੇ ਹੈਗੇ ਨੇ ਕਿ ਚੁੱਪ ਦਾ ਦਾਨ ਬਖਸ਼ੋ, ਨਹੀਂ ਤੇ ਮੁਸੀਬਤਾਂ ਦਾ ਜਿਹੜਾ ਵਾ ਮੁਸੀਬਤਾਂ ਤੁਹਾਨੂੰ ਵੀ ਘੇਰ ਲੈਣਗੀਆਂ। ਇਸ ਕਰਕੇ ਸਾਰੇ ਹੁਣ ਚੁੱਪ ਕਰਕੇ ਬੈਠ ਗਏ ਨੇ ਤੇ ਕਈ ਤੇ ਅੰਦਰੋਂ ਅੰਦਰ ਹੀ ਖੁਸ਼ ਵੀ ਹੈਗੇ ਨੇ। ਹਾਲਾਂਕਿ ਬੀਤੇ ਦਿਨ ਹਰਮੀਤ ਸਿੰਘ ਪਠਾਨਮਾਜਰਾ ਦੇ ਪਰਿਵਾਰ ਵੱਲੋਂ ਸੁਨੇਹਾ ਦਿੱਤਾ ਗਿਆ ਸੀ ਹਲਕੇ ਦੇ ਲੋਕਾਂ ਨੂੰ ਕਿ DC ਤੇ SSP ਦੇ ਦਫ਼ਤਰ ਆ ਕੇ ਘਿਰਾਓ ਕਰਨਾ ਹੈਗਾ, ਲੇਕਿਨ ਗਿਣਤੀ ਦੇ 50-100 ਬੰਦਿਆਂ ਤੋਂ ਇਲਾਵਾ ਬਾਕੀ ਪੰਚਾਇਤਾਂ ਪਹੁੰਚੀਆਂ ਹੀ ਨਹੀਂ। ਉਹ ਸਰਪੰਚ ਜਾਂ ਉਹ ਜਿਹੜੇ ਲੋਕ ਜਿਹੜੇ ਹਮੇਸ਼ਾ ਹੀ ਹਰਮੀਤ ਸਿੰਘ ਪਠਾਨਮਾਜਰਾ ਦੇ ਨੇੜੇ ਤੇੜੇ ਜਾਂ ਅੰਗ ਸੰਗੀ ਸੀ, ਉਹ ਵੀ ਹੁਣ ਕਿਨਾਰਾ ਕਰ ਗਏ ਨੇ। ਲੇਕਿਨ ਫਿਲਹਾਲ aam aadmi party ਨੇ ਇੱਕ ਸਖਤ ਸੁਨੇਹਾ ਦੇ ਦਿੱਤਾ ਹੈਗਾ ਕਿ ਜੋ ਵੀ ਪਾਰਟੀ ਦੀ ਅਨੁਸ਼ਾਸਨਤਾ ਭੰਗ ਕਰੇਗਾ ਉਹਦਾ ਹਾਲ ਇਹੋ ਹੀ ਹੋਊਗਾ। ਲੇਕਿਨ ਇਲਜ਼ਾਮ ਜਿਸ ਔਰਤ ਨੇ ਲਾਏ ਸੀ, ਇਹ ਔਰਤ ਦੇ ਸਬੰਧ 2013 2014 ਤੋਂ ਬਣੇ ਸੀ ਔਰ ਉਸ ਤੋਂ ਬਾਅਦ ਫਿਰ aam aadmi party ਦੀ ਹੁਣ ਸਰਕਾਰ ਬਣ ਗਈ ਹੈਗੀ ਹੈ ਤੇ ਜਦੋਂ ਪਤਾ ਲੱਗਾ ਹੈਗਾ ਕਿ ਬੰਦਾ ਔਰਤ ਦੀ ਸ਼ਿਕਾਇਤ ਮੁਤਾਬਕ ਪਹਿਲਾਂ ਵਿਆਹ ਸੀ, ਉਹਦਾ ਦਿਲ ਟੁੱਟ ਗਿਆ, ਫਿਰ ਸ਼ਿਕਾਇਤ ਦਿੱਤੀ ਗਈ ਹੈ ਲੇਕਿਨ ਕੋਈ ਕਾਰਵਾਈ ਨਹੀਂ। ਲੇਕਿਨ ਹੁਣ ਜਦੋਂ ਸਰਕਾਰ ਨੂੰ ਮੌਕਾ ਮਿਲਿਆ ਹੈਗਾ ਤੇ ਉਹਦੇ ਖਿਲਾਫ ਮੁਕੱਦਮਾ ਵੀ ਦਰਜ ਹੋ ਗਿਆ ਔਰ ਉਹਨੂੰ ਹਰਿਆਣਾ ਦੇ ਜ਼ਿਲ੍ਹਾ ਕਰਨਾਲ ਵਿੱਚ ਪਟਿਆਲਾ ਪੁਲਿਸ ਫੜਨ ਵੀ ਜਾਂਦੀ, ਲੇਕਿਨ ਹਾਲੇ ਤੱਕ ਉਹ ਫੜੇ ਨਹੀਂ ਗਏ। ਤੇ ਹੁਣ ਪੰਜਾਬ ਪੁਲਿਸ ਨੇ ਜਿਹੜੇ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵਿੱਚ ਤੈਨਾਤ DSP ਜਿਹੜੇ ਨੇ ਵਿਕਰਮ ਬਰਾੜ, ਉਹਨਾਂ ਨੂੰ ਵੀ ਭੇਜ ਦਿੱਤਾ ਗਿਆ। ਔਰ ਵਿਕਰਮ ਬਰਾੜ ਨੂੰ ਭੇਜਣਾ ਸੁਨੇਹਾ ਜਾਂ ਕੁਝ ਹੋਰ ਹੀ ਲੋਕੀ ਮਹਿਸੂਸ ਕਰ ਰਹੇ ਨੇ, ਲੇਕਿਨ ਫਿਲਹਾਲ ਜਿਹੜੇ ਨੇ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਪਟਿਆਲਾ ਪੁਲਿਸ ਫੜ ਹੀ ਨਹੀਂ ਸਕੀ ਹੈਗੀ। ਪਰ ਉਧਰ ਬਾਕੀ ਜਿਹੜੇ ਵਿਧਾਇਕ ਉੱਡਦੇ ਫਿਰਦੇ ਸੀ, ਉਹਨਾਂ ਦੇ ਪਰ ਵੀ ਸਰਕਾਰ ਨੇ ਇੱਕੋ ਨਿਸ਼ਾਨੇ ਦੇ ਨਾਲ ਕੁਤਰ ਦਿੱਤੇ ਨੇ। ਬਹੁਤ ਸਾਰੇ ਤੱਤੇ ਹੋਏ ਫਿਰਦੇ ਸੀ, ਉਹ ਵੀ ਹੁਣ ਠੰਡੇ ਹੋ ਗਏ ਨੇ। ਦੇਖਦੇ ਕਿ ਜਿਹੜੇ 10-12 ਵਿਧਾਇਕ ਦੱਸੇ ਜਾ ਰਹੇ ਨੇ, ਅਗਲੇ ਦਿਨਾਂ ਵਿੱਚ ਇਹਨਾਂ ਦੀ ਕੀ ਰਣਨੀਤੀ ਹੈਗੀ ਆ, ਦਿੱਲੀ ਜਾ ਕੇ ਜਾਂ ਗੁਜਰਾਤ ਜਾ ਕੇ ਕਿਹਨਾਂ ਨੂੰ ਮਿਲੇ ਸੀ ਜਾਂ ਕਿਹੜੇ ਵੱਡੇ ਲੀਡਰ ਦੇ ਨਾਲ ਇਹਨਾਂ ਦੇ ਸੰਪਰਕ ਸਨ ਜਾਂ ਹੋਰ ਇਹਨਾਂ ਦੇ ਖਿਲਾਫ ਕਿਹੜੀਆਂ ਸ਼ਿਕਾਇਤਾਂ ਸਨ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।